ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ।
ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ।
ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਕਰੋ ਮਿਲ ਸੁੰਦਰ ਨਾਰੀ।
ਆਨੰਦ ਕਰੋ ਮਿਲ ਸੁੰਦਰ ਨਾਰੀ, ਆਨੰਦ ਮਿਲੋ ਮਿਲ ਸੁੰਦਰ ਨਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ
ਪੈਜ ਸਵਾਰੀ। ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ।
ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਸ਼ਾਂਤ ਪਾਈ ਗੁਰ ਸਤਿਗੁਰ ਪੂਰੇ।
ਸੁਖ ਉਪਜੇ, ਸੁਖ ਉਪਜੇ ਬਾਜ ਅਨਹਦ ਤੂਰੇ।
ਸੁਖ ਉਪਜੇ ਬਾਜ ਅਨਹਦ ਤੂਰੇ।
ਸੁਖ ਉਪਜੇ ਬਾਜ ਅਨਹਦ ਤੂਰੇ।
ਉਪਜੇ ਬਾਜ ਅਨਹਦ ਤੂਰੇ।
ਸੁਖ ਉਪਜੇ, ਸੁਖ ਉਪਜੇ,
ਸੁਖ ਉਪਜੇ, ਸੁਖ ਉਪਜੇ,
ਸੁਖ ਉਪਜੇ, ਸੁਖ ਉਪਜੇ,
ਉਪਜੇ, ਸੁਖ ਉਪਜੇ।
ਸੁਖ ਉਪਜੇ ਬਾਜ ਅਨਹਦ ਤੂਰੇ, ਸੁਖ ਉਪਜੇ ਬਾਜ ਅਨਹਦ ਤੂਰੇ। ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ
ਪੈਜ ਸਵਾਰੀ।
ਤਾਪ ਪਾਪ ਸੰਤਾਪ ਬਿਨਾਸੇ,
ਪਾਪ ਸੰਤਾਪ ਬਿਨਾਸੇ,
ਤਾਪ ਪਾਪ ਸੰਤਾਪ ਬਿਨਾਸੇ,
ਪਾਪ ਸੰਤਾਪ ਬਿਨਾਸੇ।
ਹਰਿ ਸਿਮਰਤ ਸਭ ਕਿਲਵਿਖ ਨਾਸੇ,
ਹਰ ਸਿਮਰਤ ਕਿਲਵਿਖ ਸਭ ਨਾਸੇ,
ਹਰਿ ਸਿਮਰਤ ਕਿਲਵਿਖ ਸਭ ਨਾਸੇ,
ਸਿਮਰਤ ਕਿਲਵਿਖ ਸਭ ਨਾਸੇ,
ਹਰਿ ਸਿਮਰਤ ਸਭ ਕਿਲਵਿਖ ਨਾਸੇ,
ਹਰ ਸਿਮਰਤ ਸਭ
ਕਿਲਵਿਖ ਨਾਸ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਆਨੰਦ ਕਰੋ ਆਨੰਦ ਕਰੋ ਮਿਲ ਸੁੰਦਰ ਨਾਰੀ,
ਕਰੋ ਮਿਲ ਸੁੰਦਰ ਨਾਰੀ,
ਆਨੰਦ ਕਰੋ ਮਿਲ ਸੁੰਦਰ ਨਾਰੀ,
ਆਨੰਦ ਕਰੋ ਮਿਲ ਸੁੰਦਰ ਨਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ। ਤੇਰੇ ਮੁਖੜੇ ਚੋਂ ਫੁੱਲ ਕਿਰਦੇ ਨੇ, ਤੂੰ ਨੂਰਾਂ ਦਾ ਨੂਰ, ਰੱਬ ਮਿਹਰ ਦਾ ਸਾਗਰ ਤੂੰ, ਤੂੰ ਸਰਬ ਕਲਾ ਭਰਪੂਰ। ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ।
ਆਨੰਦ ਕਰੋ ਮਿਲ ਸੁੰਦਰ ਨਾਰੀ,
ਆਨੰਦ ਕਰੋ ਮਿਲ ਸੁੰਦਰ ਨਾਰੀ।
ਗੁਰੂ ਨਾਨਕ ਮੇਰੀ ਪੈਜ ਸਵਾਰੀ, ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਗੁਰੂ ਨਾਨਕ ਮੇਰੀ
ਸਾਰੇ ਪਿਆਰ ਨਾਲ ਪੜ੍ਹਿਓ, ਹਾਜ਼ਰ ਨਾਜ਼ਰ ਜਾਣਿਓ, ਅੱਜ ਤੁਹਾਡੇ ਸਾਰਿਆਂ ਵਿੱਚ ਮੇਰਾ ਬਾਬਾ ਨਾਨਕ ਪ੍ਰਤੱਖ ਜੀ, ਤੇ ਸਾਰੇ ਰਸ ਮਾਣਿਓ, ਆ ਪਿਆਰ ਨਾਲ ਪੜ੍ਹਿਓ। ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ ਪੈਜ ਸਵਾਰੀ,
ਗੁਰੂ ਨਾਨਕ ਮੇਰੀ
ਪੈਜ ਸਵਾਰੀ, ਮੇਰੀ ਪੈਜ ਸਵਾਰੀ। ਸਾਰੇ ਪਿਆਰ ਨਾਲ ਬੁਲਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਨਾਲ ਆਖੋ ਧੰਨ ਗੁਰੂ ਨਾਨਕ,
ਧੰਨ ਗੁਰੂ ਨਾਨਕ, ਤੂੰ ਹੀ ਨਿਰੰਕਾਰ।
ਤੂੰ ਹੀ ਨਿਰੰਕਾਰ, ਆਓ ਵੱਡੇ ਭਾਗ ਜਾਗੇ ਨੇ ਆਪ ਸਭ ਸੰਗਤਾਂ ਦੇ, ਜੋ ਸੰਤਾਲੀ ਅਠਤਾਲੀ ਦਿਨਾਂ ਤੋਂ ਪਿਆਰੇ ਸਤਿਗੁਰੂ ਨਾਨਕ ਦੇ ਚਰਨਾਂ ਨਾਲ ਜੁੜ ਰਹੇ ਹੋ, ਉਹ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਰਹੇ ਹੋ, ਜਿਸ ਨੇ ਅਨੰਤ ਕਲਾ ਹੋਏ ਇਸ ਸਰੂਪ ਧਾਰਨ ਕੀਤਾ, ਅਨੰਤ ਕਲਾ ਹੋਏ ਠਾਕਰ ਚੜ੍ਹਿਆ। ਗੁਰੂ ਨਾਨਕ ਸਾਹਿਬ ਆਪ ਪਰਮੇਸ਼ਰ ਧਰਤੀ ਤੇ ਪ੍ਰਗਟ ਹੋਏ। ਐਸਾ ਪਿਆਰਾ ਪ੍ਰਭੂ ਜਿਹੜਾ ਪ੍ਰੇਮ ਲੈ ਕੇ ਦਰਗਾਹ ਵਿੱਚੋਂ ਆਇਆ। ਧੰਨ ਗੁਰੂ ਨਾਨਕ ਪ੍ਰੇਮ ਦੇ ਸਾਗਰ, ਹੁਸਨਲ ਦੇ ਚਿਰਾਗ। ਸਤਿਗੁਰੂ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੀ ਵਡਿਆਈ ਕਰਦੇ ਕਿ ਸਾਹਿਬ ਦਿਮਾਗ ਹੈ ਕਿ ਹੁਸਨਲ ਚਿਰਾਗ ਹੈ। ਗੁਰੂ ਨਾਨਕ ਇੰਨੇ ਸੋਹਣੇ ਸਨ ਕਿ ਸਾਧ ਸੰਗਤ ਜਿਵੇਂ ਹੁਸਨਲ ਦਾ ਚਿਰਾਗ ਹੋਵੇ, ਸੁੰਦਰਤਾ ਦਾ ਚਿਰਾਗ ਹੋਵੇ। ਐਸੇ ਪਿਆਰੇ ਸਤਿਗੁਰੂ ਧਰਤੀ ਤੇ ਪ੍ਰਗਟ ਹੋਏ। ਸਾਧ ਸੰਗਤ ਧਰਤੀ ਧੰਨ ਹੋ ਗਈ, ਇਹ ਸੰਸਾਰ ਧੰਨ ਹੋ ਗਿਆ। ਸਾਧ ਸੰਗਤ ਮੇਰੇ ਬਾਬਾ ਜੀ ਪ੍ਰਗਟ ਹੋਏ। ਸੱਚੇ ਪਾਤਸ਼ਾਹ ਨੇ ਸਾਰੇ ਸੰਸਾਰ ਨੂੰ ਤਾਰਿਆ। ਜਿੱਥੇ ਜਿੱਥੇ ਵੀ ਗਏ ਮੇਰੇ ਬਾਬਾ ਜੀ ਤਾਰੀ ਗਏ। ਸਾਧ ਸੰਗਤ ਪ੍ਰੇਮ ਹੀ ਵੰਡੀ ਗਏ, ਪ੍ਰੇਮ ਦੇ ਸਾਗਰ ਸਾਰਿਆਂ ਨੂੰ ਪ੍ਰੇਮ ਹੀ ਵੰਡੀ ਗਏ, ਭਗਤੀ ਵੰਡੀ ਗਏ। ਸਾਧ ਸੰਗਤ ਉਸ ਪਿਆਰੇ ਪ੍ਰਭੂ ਨਾਲ ਹੀ ਜੋੜੀ ਗਏ, ਆਪ ਦੇ ਨਾਲ ਨਹੀਂ ਜੋੜਿਆ ਮੇਰੇ ਬਾਬਾ ਜੀ। ਸਾਧ ਸੰਗਤ ਉਸ ਪਰਮੇਸ਼ਰ ਨਾਲ ਜੋੜਿਆ, ਅਕਾਲ ਪੁਰਖ ਨਾਲ ਜੋੜਿਆ ਸੀ ਆਪ ਹੀ, ਪਰ ਸਾਧ ਸੰਗਤ ਜੋੜਿਆ ਉਹਦੇ ਨਾਲ। ਸਰਗੁਣ ਨਿਰਗੁਣ ਨਿਰੰਕਾਰ ਸੁਨ ਸਮਾਧੀ ਆਪ, ਆਪਨ ਕੀਆ ਨਾਨਕਾ ਆਪੇ ਹੀ ਫਿਰ ਜਾਪ। ਇੱਕ ਸਾਧੂ ਉਹਦੇ ਨਾਲ ਜੁੜਦਾ ਹੈ, ਸ਼ਬਦ ਨਾਲ ਜੁੜਦਾ, ਬਾਣੀ ਨਾਲ ਜੁੜਦਾ ਹੈ, ਸਿੱਖ ਉਹਦਾ ਰੂਪ ਹੋ ਜਾਂਦਾ ਹੈ। ਸਾਸ ਉਹਦੇ ਹੱਥ ਵਿੱਚ ਵੀ ਪ੍ਰਕਾਸ਼ ਦੀਆਂ ਕਿਰਨਾਂ ਨਿਕਲ ਜਾਂਦੀਆਂ ਸਿੱਖ ਦੇ। ਤੇ ਉਹ ਕਿੱਡਾ ਵੱਡਾ ਮਾਲਕ ਹੋਊ ਧੰਨ ਬਾਬਾ ਨਾਨਕ, ਜਿਹੜਾ ਪ੍ਰਕਾਸ਼ ਦਾ ਮਾਲਕ ਹੈ।
ਪ੍ਰਕਾਸ਼ ਹੀ ਉਹਦੇ ਚੋਂ ਨਿਕਲਦਾ ਹੈ। ਸੂਰਜ ਨੂੰ ਤੇਜ ਉਹਦੇ ਕੋਲੋਂ ਮਿਲਦਾ, ਚੰਦਰਮੇ ਨੂੰ ਚਾਨਣੀ ਉਹਦੇ ਕੋਲੋਂ ਮਿਲਦੀ, ਧਰਤੀ ਨੂੰ ਸਹਾਰਾ ਉਹਦੇ ਕੋਲੋਂ ਮਿਲਦਾ, ਸਾਰੇ ਜੀਆਂ ਨੂੰ ਰੋਜੀ ਉਹਦੇ ਕੋਲੋਂ ਮਿਲਦੀ, ਸਾਰਿਆਂ ਦੀ ਪ੍ਰਤਿਪਾਲਣਾ ਉਹੀ ਕਰ ਰਿਹਾ ਹੈ। ਉਹ ਗੁਰੂ ਨਾਨਕ ਸਾਹਿਬ ਬਣ ਕੇ ਪ੍ਰਗਟ ਹੋਏ। ਸਾਧ ਸੰਗਤ, ਜਿਨ੍ਹਾਂ ਦਾ ਤੁਸੀਂ ਅਵਤਾਰ ਦਿਹਾੜਾ ਮਨਾ ਰਹੇ ਹੋ, ਸੱਚੇ ਪਾਤਸ਼ਾਹ ਨੂੰ ਗਾ ਰਹੇ ਹੋ, ਸਤਿਗੁਰੂ ਜੀ ਬਖਸ਼ਿਸ਼ ਕਰਦੇ। ਕਹਿੰਦੇ ਇੱਕ ਮਨ ਪੁਰਖ ਧਿਆਏ ਬਰਦਾ ਭੱਟ, ਕਹਿੰਦੇ ਉਹ ਨਿਰੰਕਾਰ ਗੁਰੂ ਨਾਨਕ ਨੂੰ ਇੱਕ ਮਨ ਹੋ ਕੇ ਵਰ ਦੇਣ ਵਾਲਾ ਦਾਤਾ ਧਿਆਉਂਦਾ ਹੈ ਤੇ ਉਹ ਵਰ ਦੇਣ ਵਾਲਾ ਬਣ ਜਾਂਦਾ ਹੈ। ਜੇ ਮੇਰੇ ਬਾਬਾ ਜੀ ਕਰਤਾਰਪੁਰ ਠਹਿਰਦੇ ਨੇ ਤੇ ਉੱਥੇ ਦੇਵੀ ਮਾਤਾ ਆ ਕੇ ਝਾੜੂ ਮਾਰਦੀ ਹੈ। ਸਾਧ ਸੰਗਤ, ਦੇਵੀ ਮਾਤਾ ਉਹ ਆ ਕੇ ਝਾੜੂ ਮਾਰਦੀ ਹੈ। ਵੇਖੋ, ਉਹ ਭਗਤ ਨਹੀਂ ਹੈ, ਉਹ ਨਾਮ ਜਪਦੀ ਹੈ, ਉਹਦੇ ਚਿਹਰੇ ਚੋਂ ਵੀ ਪ੍ਰਕਾਸ਼ ਨਿਕਲਦਾ ਹੈ। ਜੇ ਤੁਸੀਂ ਜਪੋਗੇ ਨਾ, ਤੁਸੀਂ ਵੀ ਪ੍ਰਕਾਸ਼ ਦਾ ਸਰੂਪ ਹੀ ਹੋ ਜਾਓਗੇ। ਇਹ ਸਾਰੀਆਂ ਆਤਮਾਵਾਂ ਉਹਦੀਆਂ ਪ੍ਰਕਾਸ਼ ਸਰੂਪ ਹੀ ਨੇ। ਤੇ ਸਾਧ ਸੰਗਤ, ਜਿਹੜੀ ਆਤਮਾ 'ਚ ਸ਼ਬਦ ਪ੍ਰਗਟ ਹੋ ਜਾਂਦਾ ਹੈ, ਉਹ ਪ੍ਰਕਾਸ਼ ਦਾ ਰੂਪ ਹੋ ਜਾਂਦੀ, ਪ੍ਰਕਾਸ਼ ਅਭੇਦ ਹੋ ਜਾਂਦੀ। ਉਹ ਦੇਵੀ ਮਾਤਾ ਝਾੜੂ ਮਾਰਦੀ ਸੀ ਤੇ ਮਸਤਕ ਚੋਂ ਕਿਰਨਾਂ ਨਿਕਲਦੀਆਂ ਸੀ। ਬਾਬਾ ਲਹਿਣਾ ਜੀ ਨਵੇਂ ਨਵੇਂ ਹੀ ਆਏ ਸੀ ਸੇਵਾ ਵਿੱਚ, ਤੇ ਉਹਨਾਂ ਵੇਖਿਆ ਮਾਈ ਇਹ ਝਾੜੂ ਮਾਰਦੀ ਤੇ ਇਹਦੇ ਚਿਹਰੇ ਚੋਂ ਪ੍ਰਕਾਸ਼ ਨਿਕਲਦਾ। ਬੜੇ ਪ੍ਰਭਾਵਿਤ ਹੋਏ ਤੇ ਕੋਲ ਗਏ ਨਾ, ਜਦੋਂ ਲਾਗੇ ਹੋਏ ਕਹਿੰਦੇ ਤੂੰ ਕੌਣ ਆ? ਐਸ ਵੇਲੇ ਬਾਰਾਂ ਵਜੇ, ਸਾਢੇ ਬਾਰਾਂ ਵਜੇ ਦੇਵੀ ਮਾਤਾ ਝਾੜੂ ਮਾਰੀ ਬਾਬੇ ਨਾਨਕ ਦੇ ਦਰਬਾਰ 'ਚ ਕਰਤਾਰਪੁਰ। ਇਤਿਹਾਸਕ ਸਾਖੀ ਹੈ, ਕੋਈ ਮਨ ਘੜਤ ਨਹੀਂ ਬਣਾਈ ਹੋਈ। ਸਾਧ ਸੰਗਤ, ਉਹ ਝਾੜੂ ਮਾਰੀ, ਬਾਬਾ ਲਹਿਣਾ ਜੀ ਕੋਲ ਗਏ ਤੇ ਵੇਖਿਆ ਇਹਦੇ ਚਿਹਰੇ 'ਚੋਂ ਪ੍ਰਕਾਸ਼ ਨਿਕਲਦਾ, ਕੋਈ ਆਮ ਮਾਈ ਨਹੀਂ ਹੈ। ਤੇ ਸਾਹਿਬ ਪੁੱਛਿਆ ਕੌਣ ਹੈ ਤੂੰ? ਕਹਿਣ ਲੱਗੀ ਮੈਂ ਦੇਵੀ ਮਾਤਾ। ਇਹ ਕਿਹੜੀ ਦੇਵੀ ਮਾਤਾ? ਜਿਹਦੇ ਤੂੰ ਚਾਲੇ ਜਾਂਦਾ ਹੈ। ਬਾਬਾ ਲਹਿਣਾ ਜੀ ਹਰ ਮਹੀਨੇ ਸੰਗਤ ਨੂੰ ਲੈ ਕੇ ਜਾਇਆ ਕਰਦੇ ਸੀ ਪਹਿਲੇ, ਗੁਰੂ ਨਾਨਕ ਸਾਹਿਬ ਤੋਂ ਆਉਣ ਤੋਂ ਪਹਿਲੇ ਸਾਧ ਸੰਗਤ ਤੇ ਉੱਥੇ ਜਾਇਆ ਕਰਦੇ ਸੀ। ਤੇ ਕਹਿੰਦੇ ਜਿਹਦੇ ਤੂੰ ਚਾਲੇ ਜਾਂਦਾ ਮੈਂ ਉਹੀ। ਕਹਿੰਦੇ ਤੂੰ ਤਾਂ ਦੇਵੀ ਆ, ਦਾਤੀ ਆ, ਤੂੰ ਦਾਤੀ ਆ ਤੇ ਤੂੰ ਤਾਂ ਦਾਤਾਂ ਵੰਡਦੀ ਆ, ਤੂੰ ਇੱਥੇ ਬਾਬੇ ਨਾਨਕ ਦੇ ਘਰ 'ਚ ਕੀ ਕਰਦੀ? ਕਹਿੰਦੀ ਲਹਿਣਿਆ ਇੱਥੋਂ ਹੀ ਤਾਂ ਝੋਲੀ ਭਰਾ ਕੇ ਲੈ ਕੇ ਜਾਂਦੀ ਆ। ਇਹ ਬਾਬਾ ਨਾਨਕ ਕੋਈ ਸੰਤ ਨਹੀਂ ਹੈ, ਸਾਧੂ ਨਹੀਂ ਹੈ, ਇਹ ਕੋਈ ਅਵਤਾਰ ਨਹੀਂ ਹੈ, ਅਵਤਾਰ ਵੀ ਨਹੀਂ ਹੈ, ਅਵਤਾਰ ਤਾਂ ਭੇਜਦਾ ਹੈ। ਸਾਧ ਸੰਗਤ, ਇਹ ਖੁਦ ਨਰਾਇਣ ਕਲਾਧਾਰ ਆਪ ਪ੍ਰਗਟ ਹੋਇਆ। ਲਹਿਣਿਆ ਜਿਹਨੇ ਤੈਨੂੰ ਬਣਾਇਆ, ਮੈਨੂੰ ਬਣਾਇਆ, ਜਿਹਨੇ ਸਾਰੀ ਸ੍ਰਿਸ਼ਟੀ ਨੂੰ ਰਚਿਆ, ਇਹ ਉਹ ਪਰਮੇਸ਼ਰ ਅਨੰਤ ਕਲਾ ਹੋਏ ਇਸ ਧਰਤੀ ਤੇ ਪ੍ਰਗਟ ਹੋਇਆ। ਤੇ ਮੈਂ ਇਹਦੇ ਦਰਬਾਰ 'ਚ ਝਾੜੂ ਮਾਰਦੀ, ਇਹਦੀ ਬੰਦਗੀ ਕਰਦੀ ਆ ਤੇ ਇਹਦੇ ਕੋਲ ਝੋਲੀ ਭਰਾਣੀ, ਝੋਲੀ ਅੱਡ ਲੈਣੀ ਆ ਤੇ ਬਾਬਾ ਨਾਨਕ ਮੇਰੀ ਝੋਲੀ ਭਰ ਦਿੰਦਾ ਤੇ ਇਹ ਫਿਰ ਮੈਂ ਜਾ ਕੇ ਵੰਡ ਦਿੰਨੀ ਜਿਹੜੇ ਮੇਰੇ ਕੋਲੇ ਆਉਂਦੇ।
ਤਾਂ ਦਾਤੀ ਆ, ਜੇ ਇੱਥੋਂ ਝੋਲੀ ਭਰਾ ਕੇ ਲਿਜਾਨੀ ਆ ਤਾਂ ਦਾਤੀ ਆ। ਇੱਕ ਮਨ ਪੁਰਖ ਧਿਆਏ ਬਰਦਾਤਾ ਭੱਟ, ਕਹਿੰਦੇ ਉਹ ਦਾਤੇ ਬਣ ਜਾਂਦੇ ਨੇ ਜਿਹੜੇ ਗੁਰੂ ਨਾਨਕ ਦੇ ਘਰ 'ਚ ਝਾੜੂ ਮਾਰਦੇ ਨੇ। ਤੇ ਸਾਧ ਸੰਗਤ, ਕਿਉਂਕਿ ਇਤਿਹਾਸ ਬੜਾ ਵੱਡਾ ਹੈ, ਤੇ ਬਾਬਾ ਲਹਿਣਾ ਜੀ ਨੇ ਫਿਰ ਉਹ ਝਾੜੂ ਦੇਵੀ ਮਾਤਾ ਕੋਲੋਂ ਲੈ ਲਿਆ। ਕਹਿੰਦੇ ਮੈਨੂੰ ਹੀ ਬਖਸ਼ਿਸ਼ ਕਰ ਦੇ, ਹੁਣ ਮੈਂ ਝਾੜੂ ਮਾਰਾਂਗਾ। ਕਹਿੰਦੇ ਦੇਵੀ ਮਾਤਾ ਦਿੰਦੀ ਨਹੀਂ ਸੀ ਝਾੜੂ, ਪਰ ਉਹਨੂੰ ਦੇਣਾ ਪਿਆ ਬਾਬੇ ਲਹਿਣੇ ਦਾ ਪਿਆਰ ਵੇਖ ਕੇ ਗੁਰੂ ਨਾਨਕ ਨਾਲ ਵੀ ਐਸਾ ਇਹ ਸਿੱਖ ਹੈ, ਐਸਾ ਪਿਆਰਾ ਸਿੱਖ ਹੈ, ਇਹਨੂੰ ਇੰਨਾ ਵਿਸ਼ਵਾਸ, ਮੇਰੇ ਨਾਲੋਂ ਵੀ ਵੱਧ ਵਿਸ਼ਵਾਸ ਹੈ ਬਾਬੇ ਨਾਨਕ ਤੇ। ਦੇਵੀ ਮਾਤਾ ਨੇ ਵੇਖਿਆ ਇਹ ਮੇਰੇ ਨਾਲੋਂ ਵੀ ਵੱਡਾ ਦਾਤਾ ਬਣੇਗਾ। ਲੈ ਫਿਰ ਲਹਿਣਿਆ ਆ ਲੈ ਝਾੜੂ, ਜਿਵੇਂ ਮੈਂ ਮਾਰਿਆ ਨਾ ਐਵੇਂ ਮਾਰੀ ਝਾੜੂ, ਤੂੰ ਵੀ ਮੇਰੇ ਵਰਗਾ ਬਣ ਜਾਏਗਾ, ਦਾਤਾ ਬਣ ਜਾਏਗਾ। ਤੇ ਸਾਧ ਬਾਬੇ ਲਹਿਣੇ ਨੇ ਐਸਾ ਝਾੜੂ ਮਾਰਿਆ ਸੱਤ ਸਾਲਾਂ 'ਚ ਸਾਧ ਗੁਰੂ ਨਾਨਕ ਦਾ ਰੂਪ ਹੀ ਹੋ ਗਿਆ, ਪਰਮੇਸ਼ਰ ਦਾ ਰੂਪ ਹੋ ਗਏ, ਗੁਰੂ ਨਾਨਕ ਵਿੱਚ ਅਭੇਦ ਹੀ ਹੋ ਗਏ। ਉਹ ਸਤਿਗੁਰੂ ਨਾਨਕ ਪ੍ਰਗਟ ਹੋਏ। ਤੁਸੀਂ ਸਾਰੇ ਪਿਆਰ ਵਾਲੇ ਜੇ, ਬਾਬੇ ਨਾਨਕ ਨੂੰ ਪਿਆਰ ਨਾਲ ਗਾਵੋਗੇ, ਸੱਚ ਜਾਣਿਓ ਤੁਹਾਡੇ ਕਾਰਜ ਸਵਾਰ ਦੇਗਾ, ਤੁਹਾਡੇ ਘਰਾਂ 'ਚ ਸੁੱਖ ਆ ਜਾਣਗੇ, ਤਾਪ ਪਾਪ ਅੱਜ ਬਿਨਸ ਜਾਣਗੇ, ਪਾਪ ਸਭ ਨਾਸ ਹੋ ਜਾਣਗੇ। ਅੱਜ ਗੁਰੂ ਨਾਨਕ ਨੂੰ ਗਾਓਗੇ, ਪਿਆਰ ਵਿੱਚ ਗਾਓਗੇ, ਗੁਰੂ ਨਾਨਕ ਝੋਲੀਆਂ ਭਰ ਦੇਵੇਗਾ, ਵਿਗੜੇ ਕਾਰਜ ਸਵਾਰ ਦੇਗਾ। ਸਾਧ ਸੰਗਤ ਉਹ ਪਿਆਰਾ ਸਤਿਗੁਰੂ ਅੱਜ ਪ੍ਰਗਟ ਹੈ, ਜਿਹਨੂੰ ਤੁਸੀਂ ਗਾ ਰਹੇ ਹੋ, ਸੁਣ ਰਹੇ ਹੋ ਤੇ ਗੁਰੂ ਨੂੰ ਮਨਾ ਰਹੇ ਹੋ। ਸਤਿਗੁਰੂ ਪੂਜੋ, ਸਦਾ ਸਦਾ ਮਨਾਵੋ, ਐਸੀ ਸੇਵ ਦਰਗਹਿ ਸੁਖ ਪਾਵੋ, ਦਰਗਾਹ ਦੇ ਸੁੱਖ ਲੈ। ਸਤਿਗੁਰੂ ਕਿਰਪਾ ਕਰਨ ਆਓ। ਸਾਰਿਆਂ ਦੇ ਵੱਡੇ ਭਾਗ ਨੇ, ਇਸੇ ਤਰ੍ਹਾਂ ਹੀ ਤੁਹਾਡਾ ਸਾਰਿਆਂ ਦਾ ਪਿਆਰ ਗੁਰੂ ਨਾਨਕ ਨਾਲ ਬਣਿਆ ਰਵੇ। ਹਰ ਸਾਲ ਇਉਂ ਹੀ ਪ੍ਰਭਾਤੀਆਂ ਪ੍ਰਭਾਤ ਫੇਰੀਆਂ ਚਾਅ ਨਾਲ ਕੱਢੋ ਤੇ ਗੁਰੂ ਨਾਨਕ ਦੀ ਸਿੱਖ ਬਣ ਜਾਓ। ਗੁਰੂ ਨਾਨਕ ਦੀ ਅੱਜ ਆਪਾਂ ਗੁਣ ਧਾਰਨ ਕਰਨੇ ਆ। ਸਤਿਗੁਰੂ ਤੇਰਾ ਸੁਭਾਅ ਮਿੱਠਾ ਸੀ, ਤੈਨੂੰ ਗੁੱਸਾ ਆਇਆ ਹੀ ਨਹੀਂ। ਜੇ ਬਲੀ ਕੰਧਾਰੀ ਨੇ ਪਹਾੜ ਡਿੱਗਤਾ ਤਾਂ ਵੀ ਤੈਨੂੰ ਗੁੱਸਾ ਨਹੀਂ ਆਇਆ, ਪੰਜਾ ਲਾ ਕੇ ਖੜਾ ਕਰਤਾ। ਜੇ ਤੂੰ ਬਗਦਾਦ ਗਿਆ, ਮਦੀਨੇ ਗਿਆ, ਉੱਥੋਂ ਦੇ ਸਾਰੇ ਲੋਕਾਂ ਨੇ ਹਥਿਆਰ ਕੱਢ ਲਏ, ਕਹਿੰਦੇ ਬਾਬਾ ਲਕੀਰ ਖਿੱਚਤੀ, ਜੇ ਤੂੰ ਟੱਪਿਆ ਤੇਰੇ ਟੁਕੜੇ ਟੁਕੜੇ ਕਰ ਦਿਆਂਗੇ। ਤੇ ਸਾਸ ਬਾਬਾ ਨਾਨਕ ਤੂੰ ਐਸੀ ਕਲਾ ਵਰਤਾਈ, ਉਹ ਮੁਹੰਮਦ ਸਾਹਿਬ ਦੀ ਕਬਰ ਸਮੇਤ ਤੁਰ ਕੇ ਆ ਗਈ। ਜਦੋਂ ਬਾਬਾ ਨਾਨਕ ਤੈਨੂੰ ਨੇ ਮੱਥਾ ਟੇਕਿਆ ਤੇ ਜਿਨ੍ਹਾਂ ਦੇ ਹੱਥਾਂ ਵਿੱਚ ਹਥਿਆਰ ਸਾਰਿਆਂ ਦੀਆਂ ਧੌਣਾਂ ਝੁਕ ਗਈਆਂ, ਹਥਿਆਰ ਹੱਥਾਂ ਚੋਂ ਡਿੱਗ ਗਏ। ਕਹਿੰਦੇ ਅੱਲਾ ਤੂੰ ਆ ਗਿਆ, ਅਸੀਂ ਪਛਾਣ ਹੀ ਕੋਈ ਨਾ ਕੀਤੀ। ਉਹਨਾਂ ਦੇ ਹਥਿਆਰ ਹੇਠਾਂ ਡਿੱਗ ਗਏ, ਉਹਨਾਂ ਦੀਆਂ ਧੌਣਾਂ ਝੁਕਾਤੀਆਂ। ਸੱਚੇ ਪਾਤਸ਼ਾਹ ਕਿਰਪਾ ਕਰੀ, ਤੈਨੂੰ ਗੁੱਸਾ ਆਇਆ ਹੀ ਨਹੀਂ ਤੇ ਮੇਰੇ ਤੇ ਕਿਰਪਾ ਕਰੀ, ਕ੍ਰੋਧ ਮੈਂ ਵੀ ਕੰਟਰੋਲ ਕਰ ਲਾਂ, ਮੇਰੇ ਤੇ ਦਇਆ ਕਰ, ਮੈਨੂੰ ਵੀ ਸ਼ਾਂਤੀ ਬਖਸ਼ੀ।
ਦਇਆ ਕਰੀ। ਇਹ ਮੰਗ ਮੰਗੋ, ਇੱਕ ਇੱਕ ਗੁਣ ਧਾਰਨ ਕਰੋ ਸਾਧ ਸੰਗਤ, ਫਿਰ ਆਪਾਂ ਗੁਰੂ ਨਾਨਕ ਦੇ ਪਿਆਰੇ ਬਣ ਜਾਵਾਂਗੇ। ਤੁਹਾਡੇ ਸਾਰਿਆਂ ਦਾ ਬਹੁਤ ਧੰਨਵਾਦ, ਸੇਵਾਦਾਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਬੜੇ ਪ੍ਰੇਮ ਨਾਲ ਸੇਵਾ ਨਿਭਾਈ ਹੈ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਸਮਾਂ ਇਜਾਜ਼ਤ ਨਹੀਂ ਦਿੰਦਾ, ਉਹ ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਓ। ਭਾਈ ਸਾਹਿਬ ਪਾਸੋਂ ਆਪਾਂ ਸਾਰਿਆਂ ਨੇ ਕੀਰਤਨ ਸੁਣਨਾ। ਆ ਛੋਟੀ ਧਾਰਨਾ ਲਾ ਕੇ ਫਿਰ ਸਮਾਪਤੀ ਭਾਈ ਸਾਹਿਬ ਕੀਰਤਨ ਕਰਨਗੇ। ਅੱਜ ਲਾਸਟ ਪ੍ਰਭਾਤ ਫੇਰੀ, ਕੋਈ ਨਹੀਂ ਅੱਧਾ ਘੰਟਾ ਉੱਪਰ ਵੀ ਲੱਗ ਗਿਆ ਤੇ ਸਾਰੇ ਐਵੇਂ ਨਾ ਸਾਧ ਸੰਗਤ ਵੀ ਅੱਜ ਟਾਈਮ ਜ਼ਿਆਦਾ ਲੱਗ ਗਿਆ। ਸਾਰੇ ਗੁਰੂ ਨਾਨਕ ਦੇ ਪਿਆਰੇ ਬਣ ਕੇ ਗੁਰੂ ਨਾਨਕ ਕੋਲੋਂ ਖੁਸ਼ੀਆਂ ਲੈ। ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ, ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ।
ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ, ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ।
ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ, ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ।
ਬਖਸ਼ਿਸ਼ ਦਾ ਘਰ ਤੇਰਾ ਸਤਿਗੁਰੂ ਨਾਨਕ ਜੀ, ਬਖਸ਼ਿਸ਼ ਦਾ ਘਰ ਤੇਰਾ
ਸਤਿਗੁਰੂ ਨਾਨਕ ਜੀ। ਕਰ ਦਿਓ ਖੁੱਲੀਆਂ ਬਖਸ਼ਿਸ਼ਾਂ, ਕਰ ਦਿਓ ਖੁੱਲੀਆਂ ਬਖਸ਼ਿਸ਼ਾਂ, ਦੇਵਨ ਹਾਰ ਦਤਾਰ। ਕਰਾਂ ਤੁਹਾਡੀ ਬੰਦਗੀ ਜੀ, ਕਰਾਂ ਤੁਹਾਡੀ ਬੰਦਗੀ। ਹਾਂ, ਬਖਸ਼ੋ ਭਗਤ ਭੰਡਾਰ। ਸਾਰੇ ਪਿਆਰ ਨਾਲ ਆਖੋ ਧੰਨ ਗੁਰੂ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰ ਦੇਣੀ, ਅਰਦਾਸ ਕਰ ਦੇਣੀ, ਸੱਚੇ ਪਾਤਸ਼ਾਹ ਦੇ ਚਰਨਾਂ ਨਾਲ ਬਣ ਆਵੇ, ਬਣ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।